ਜਿਹੜੇ ਜ਼ਰੂਰੀ ਅਨਾਉਂਸਮੈਂਟ ਆ, ਸਾਰਿਆਂ ਨੂੰ ਪਤਾ ਵੀ ਆ, ਸੋ ਧਿਆਨ ਨਾਲ ਇਹ ਅਨਾਉਂਸਮੈਂਟ ਜਿਹੜੇ ਸਾਰੇ ਜਾਣੇ ਨਗਰ ਵਾਲੇ ਆਪਣਾ ਕੰਮਕਾਰ ਛੱਡ ਕੇ ਜੇ ਕੋਈ ਉਹਨੂੰ ਅਨਾਉਂਸਮੈਂਟ ਨੂੰ ਸੁਣੋ ਪਹਿਲੋਂ। ਆਪ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਨਗਰ ਦਾ ਜਿਹੜਾ ਉਹ ਵੀਰ ਆ, ਬੱਚਾ ਆਪਣੇ ਨਗਰ ਦਾ Harjinder Singh, ਕਾਬਲ ਸਿੰਘ ਦਾ ਸੁਪੁੱਤਰ ਆ, ਜੋ ਉਹ ਯੂ ਐਸ ਏ ਅਮਰੀਕਾ ਦੇ ਵਿੱਚ ਜਿਹੜਾ ਗਿਆ ਸੀ, ਉਹਦੇ ਕੋਲੋਂ ਜਿਹੜਾ ਐਕਸੀਡੈਂਟ ਉੱਥੇ ਹੋਇਆ ਫਲੋਰੀਡਾ ਸਟੇਟ ਦੇ ਵਿੱਚ, ਉਹ ਤੁਹਾਨੂੰ ਪਤਾ ਸਾਰੇ ਸੋਸ਼ਲ ਮੀਡੀਆ ਤੇ ਅਮਰੀਕਾ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਛਾਇਆ ਪਿਆ।
ਅਮਰੀਕਾ ਦੇ ਫਲੋਰੀਡਾ ਦੇ ਵਿੱਚ ਯੂ ਟਰਨ ਕਰਕੇ ਵਾਪਰੇ ਭਿਆਨਕ ਹਾਦਸੇ ਦਾ ਮਸਲਾ ਇਸ ਵੇਲੇ ਦੇਸ਼ ਦੁਨੀਆ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਅਤੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ Truck Driver Harjinder Singh, ਜੋ ਕਿ ਪੰਜਾਬ ਦੇ ਤਰਨਤਾਰਨ ਦੇ ਪਿੰਡ ਰਤੋਲ ਦਾ ਰਹਿਣ ਵਾਲਾ ਹੈ। ਜੇਕਰ ਆਪਾਂ ਉਸ ਪਿੰਡ ਦੀ ਗੱਲ ਕਰੀਏ ਤਾਂ Harjinder Singh ਦੇ ਬਚਾਅ ਦੇ ਅਤੇ ਉਸ ਦੀ ਸਲਾਮਤੀ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਗਈ ਹੈ ਤੇ ਪਰਿਵਾਰ ਦੇ ਵੱਲੋਂ ਵੱਡੇ ਜਿਹੜੇ ਕਿ ਇਸ ਮਾਮਲੇ ਨੂੰ ਲੈ ਕੇ ਖੁਲਾਸੇ ਵੀ ਕੀਤੇ ਗਏ ਨੇ ਤੇ ਉਹਨਾਂ ਕਿਹਾ ਕਿ ਇਹ ਇੱਕ ਹਾਦਸਾ ਹੈ ਜੋ ਕਿ ਅ, ਕਿਸੇ ਗਲਤੀ ਕਾਰਨ ਵਾਪਰਿਆ ਤੇ ਇਸ ਦੇ ਪਿੱਛੇ ਕੋਈ ਰੰਜਿਸ਼ ਜਾਂ ਕੋਈ ਮਨਸ਼ਾ ਨਹੀਂ ਹੈ ਅਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੇਸ਼ ਦੁਨੀਆ ਦੇ ਵਿੱਚ ਰਹਿੰਦੇ ਪੰਜਾਬੀ ਭਾਈਚਾਰੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ Harjinder Singh ਦੇ ਬਚਾਅ ਵਿੱਚ ਆਵੇ ਅਤੇ ਨਾਲ ਹੀ ਕੇਂਦਰ ਸਰਕਾਰ ਵੀ ਇਸ ਮਾਮਲੇ ਦੇ ਵਿੱਚ ਦਖਲ ਦੇਵੇ ਅਤੇ ਘੱਟ ਤੋਂ ਘੱਟ ਹਰਜਿੰਦਰ ਨੂੰ ਸਜ਼ਾ ਦਵਾਵੇ। ਫਲੋਰੀਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਤੋਂ ਹੋਇਆ ਹਾਦਸਾ ਇਨ੍ਹੀਂ ਦਿਨੀਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ, ਜਿੱਥੇ ਕਿ ਯੂ ਟਰਨ ਲੈਂਦਿਆਂ ਤੇਜ਼ ਰਫ਼ਤਾਰ ਅ, ਕਾਰ ਇੱਕ ਟਰੱਕ ਦੇ ਵਿੱਚ ਆ ਵੱਜੀ ਸੀ ਅਤੇ ਕਾਰ 'ਚ ਸਵਾਰ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟਰੱਕ ਚਾਲਕ Harjinder Singh ਅਤੇ ਉਸ ਦੇ ਨਾਲ ਬੈਠੇ ਉਸ ਦੇ ਭਰਾ ਹਰਨੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ। Harjinder Singh Punjab ਦੇ ਤਰਨਤਾਰਨ ਦੇ ਪਿੰਡ ਰਤੋਲ ਦਾ ਰਹਿਣ ਵਾਲਾ ਹੈ ਅਤੇ ਖਬਰ ਸੁਣਦਿਆਂ ਹੀ ਹਰਜਿੰਦਰ ਦੇ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਆਪਣੇ ਪੁੱਤ ਦੀ ਗ੍ਰਿਫਤਾਰੀ ਬਾਰੇ ਸੁਣ ਕੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ, ਹਾਲਾਂਕਿ ਪਰਿਵਾਰ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਕੀਤਾ ਗਿਆ, ਪਰ Harjinder Singh ਦੀ ਸਲਾਮਤੀ ਦੇ ਲਈ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਜ਼ਰੂਰ ਕੀਤੀ ਗਈ ਹੈ। ਅਰਦਾਸ ਦੇ ਵਿੱਚ ਸ਼ਾਮਲ ਹੋਏ ਰਿਸ਼ਤੇਦਾਰਾਂ ਅਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਹਰਜਿੰਦਰ ਓਨਾ ਮਾੜਾ ਨਹੀਂ ਹੈ ਜਿੰਨਾ ਅਮਰੀਕਾ ਨੇ ਉਸ ਨੂੰ ਬਦਨਾਮ ਕਰ ਦਿੱਤਾ ਹੈ ਅਤੇ ਉਹ ਪਿੰਡ ਦਾ ਇੱਕ ਸਤਿਕਾਰਯੋਗ ਬੇਟਾ ਹੈ। ਹਰਜਿੰਦਰ ਦੇ ਚਚੇਰੇ ਭਰਾ ਸੁਰਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਹਰਜਿੰਦਰ ਅਮਰੀਕਾ ਚਲਾ ਗਿਆ ਸੀ ਅਤੇ ਪਰਿਵਾਰ ਨੇ ਕਰਜ਼ਾ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ। ਉਸਨੇ ਸਖਤ ਮਿਹਨਤ ਕੀਤੀ ਅਤੇ ਫਿਰ ਟਰੱਕ ਡਰਾਈਵਿੰਗ ਦਾ ਲਾਇਸੈਂਸ ਪ੍ਰਾਪਤ ਕੀਤਾ, ਪਰ ਬੀਤੇ ਦਿਨੀਂ ਫਲੋਰੀਡਾ ਦੇ ਵਿੱਚ ਵਾਪਰੇ ਹਾਦਸੇ ਨੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਗ੍ਰਹਿਣ ਲਗਾ ਦਿੱਤਾ ਹੈ ਅਤੇ ਉਹਨਾਂ ਕਿਹਾ ਕਿ ਸਾਰਾ ਕਸੂਰ ਹਰਜਿੰਦਰ ਦਾ ਨਹੀਂ ਹੈ, ਕੇਂਦਰ ਸਰਕਾਰ ਵੀ ਇਸ ਮਸਲੇ ਦੇ ਵਿੱਚ ਦਖਲ ਦੇਵੇ।
ਵੇਖੋ ਜੀ, ਜੋ ਪਿਛਲੇ ਦਿਨ ਹੀ ਯੂ ਐਸ ਏ 'ਚ ਐਕਸੀਡੈਂਟ ਹੋਇਆ ਵਾ, ਤਿੰਨ ਉਹਨਾਂ ਦੇ ਗੋਰੇ ਪਰਿਵਾਰ ਦੇ ਜੀਵ ਗੁਜ਼ਰ ਗਏ। ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਫੁੱਲ ਹਮਦਰਦੀ ਆ। ਦੂਜਾ ਵੀਰ ਸਾਡਾ Harjinder Singh, ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ, ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ। ਰੋਡ 'ਤੇ ਵੇਖੋ ਜੀ, ਅਚਾਨਚੱਕ ਹੀ ਇੱਥੇ ਵੀ ਆਪਾਂ ਵੇਖਦੇ ਹਾਂ ਕਿ ਐਕਸੀਡੈਂਟ ਨਿੱਤ ਹੁੰਦੇ ਆ। ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ 'ਤੇ, ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ, ਕੋਈ ਡਰਿੰਕ ਨਾ ਕੀਤੀ ਹੋਵੇ। ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ ਚਾਲੀ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਹੈ ਜੀ, ਤੇ ਹਲੇ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ। ਤੇ ਸਤਾਈ ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ। ਮੰਗ ਤੇ ਅਸੀਂ ਇਹ ਕਰਦੇ ਹਾਂ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤੇ ਵੀਰ ਦਾ ਸਾਥ ਦਈਏ, ਇਨਸਾਫ ਮਿਲੇ ਉਹਨੂੰ, ਤੇ ਜਿਹੜੀ ਸਜ਼ਾ ਹੋਵੇ ਕੋਈ ਤੇ ਘੱਟ ਤੋਂ ਘੱਟ ਹੋਵੇ ਤੇ ਇੰਡੀਆ ਆਵੇ। ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਹੱਥਾਂ ਨੂੰ ਲੱਗੀਆਂ, ਸਿਰ ਤੇ ਦਸਤਾਰ ਨਹੀਂ, ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫਿਰ ਉਹ ਦਿਨ ਚੇਤੇ ਆ ਗਏ ਆ। ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਆ, ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਥ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ।
Harjinder ਦੇ ਰਿਸ਼ਤੇਦਾਰਾਂ ਨਾਲ ਗੱਲਬਾਤ ਦੌਰਾਨ ਇਸ ਗੱਲ ਦਾ ਵੀ ਜ਼ਿਕਰ ਹੋਇਆ ਕਿ ਅਮਰੀਕਾ ਪੁਲਿਸ ਨੇ ਪਹਿਲਾਂ ਇਹ ਅਫਵਾਹ ਫੈਲਾਈ ਸੀ ਕਿ Harjinder ਨਸ਼ੇ ਦੇ ਵਿੱਚ ਸੀ, ਪਰ ਮੈਡੀਕਲ ਰਿਪੋਰਟ ਦੇ ਵਿੱਚ ਇਸ ਬਾਰੇ ਕੁਝ ਵੀ ਖੁਲਾਸਾ ਨਹੀਂ ਹੋਇਆ। ਉਹਨਾਂ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ Harjinder ਨੇ ਆਪਣੇ ਭਰਾ ਨੂੰ ਫੋਨ ਤੇ ਦੱਸਿਆ ਕਿ ਕਾਰ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ ਅਤੇ ਹਾਦਸੇ ਦਾ ਇਹੀ ਵੱਡਾ ਕਾਰਨ ਹੋ ਸਕਦੇ ਨੇ। ਬਕਾਇਦਾ ਪੁਲਿਸ ਦੇ ਵੱਲੋਂ ਇਸ ਦੀ ਵੀਡੀਓ ਵੀ ਬਣਾਈ ਗਈ ਸੀ। Harjinder ਨੇ ਆਪਣੇ ਭਰਾ ਨੂੰ ਇਹ ਵੀ ਕਿਹਾ ਕਿ ਕਾਰ ਸਵਾਰਾਂ ਨੇ ਆਪਣੀ ਗੱਡੀ ਕਰੂਜ਼ ਕੰਟਰੋਲ ਦੇ ਉੱਪਰ ਲਗਾਈ ਹੋਈ ਸੀ ਅਤੇ Harjinder ਦਾ ਸਮਰਥਨ ਕਰਨ ਵਾਲੇ ਦੀ ਵੀ ਸੀਸੀਟੀਵੀ ਫੁਟੇਜ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇਹ ਸਪਸ਼ਟ ਹੋ ਜਾਵੇਗਾ ਕਿ ਘਟਨਾ ਸਮੇਂ ਕਾਰ ਦਾ ਡਰਾਈਵਰ ਸੋ ਰਿਹਾ ਸੀ। ਇਹੀ ਕਾਰਨ ਹੈ ਕਿ ਕਾਰ ਜਿਹੜੀ ਹੈ ਉਹ ਯੂ ਟਰਨ ਲੈਂਦੇ ਹੋਏ ਟਰੱਕ ਦੇ ਵਿੱਚ ਸਿੱਧੀ ਆ ਟਕਰਾਈ। ਪਿੰਡ ਦੇ ਸਰਪੰਚ ਜਸ਼ਨਦੀਪ ਸਿੰਘ ਦਾ ਕਹਿਣਾ ਹੈ ਕਿ Harjinder ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਇਹ ਸਿਰਫ ਇੱਕ ਹਾਦਸਾ ਸੀ ਅਤੇ Harjinder ਨੂੰ ਪੰਤਾਲੀ ਸਾਲ ਦੀ ਸਜ਼ਾ ਦੇ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਇਹ ਸਿਰਫ ਅਫਵਾਹ ਹੈ ਅਤੇ ਇਸ ਮਾਮਲੇ ਦੀ ਪਾਰਦਰਸ਼ਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ।
ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਤੇ ਡੈਥ ਹੋ ਚੁੱਕੀ ਹੈ ਕਰੋਨਾ ਕ- ਕਾਲ ਦੇ ਵੇਲੇ ਜੀ। ਹੁਣ ਘਰ ਦੇ ਵਿੱਚ ਇਸ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡੇ ਬ੍ਰਦਰ ਉਹਨਾਂ ਦੇ। ਜਿਹੜੀ ਮਾਤਾ ਜੀ ਆ, ਉਹ ਵੀ ਜਦੋਂ ਇਹ ਗੱਲ ਸੁਣੀ ਆ ਸਦਮੇ ਦੇ ਵਿੱਚ ਆ, ਕਾਫੀ ਸੀਰੀਅਸ ਸੀ, ਹਸਪੀਟਲ ਖੜੀ ਸੀ, ਉਦੋਂ ਦਵਾਈ ਦਵਾ ਕੇ ਲਿਆਂਦੀ ਆ, ਅੱਗੇ ਨੂੰ ਕੁਝ ਉਹ ਬਿਹਤਰ ਸਿਹਤ ਉਹਨਾਂ ਦੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆ ਜੀ, ਤਕਰੀਬਨ ਇਹਨੂੰ ਮਤਲਬ ਪੰਜ ਛੇ ਸਾਲ ਹੋ ਗਏ ਗਏ ਨੂੰ। ਵੀਰ ਜੀ, ਜਿਹੜੀ ਇਹ ਸਜ਼ਾ ਦੀ ਗੱਲ ਆ ਪੰਤਾਲੀ ਸਾਰੇ ਸਾਰੀ ਦਰਅਸਲ ਅਫਵਾਹਾਂ ਉਡਾਈਆਂ ਜਾ ਰਹੀਆਂ ਆ। ਹਾਲਾਂਕਿ ਸਤਾਈ ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ। ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ, ਇਹ ਜਿਹੜਾ ਆ ਇਹ ਨਾ ਕਰਨ, ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ। ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ, ਜਿਹੜੀ ਆ ਵੀਰ ਦੇ ਨਾਂ ਤੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ, ਝੂਠੀਆਂ ਅਫਵਾਹਾਂ ਜਿਹੜੀਆਂ ਇਹ ਨਾ ਉਡਾਈਆਂ ਜਾਣ। ਦੇਖੋ ਜੀ, ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ। ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ, ਵੀਰ ਗੁਰਸਿੱਖ ਆ, ਸਿਰ ਤੇ ਜੂੜਾ ਆ। ਹਾਲਾਂਕਿ ਚਲੋ ਉੱਥੇ ਕਾਨੂੰਨ ਆ, ਪੱਗ ਬੰਨ੍ਹ ਕੇ ਨਹੀਂ ਅੰਦਰ ਜਾ ਸਕਦਾ ਸੀ, ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ੍ਹ ਕੇ ਜਾਂਦਾ। ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ। PUNJAB ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਐਮਬੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦਵਾਈ ਜਾਵੇ। ਵੀਰ ਜੀ, ਉਹ ਪਟੀਸ਼ਨ ਬਾਰੇ ਵੀ ਇਸ ਤਰ੍ਹਾਂ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ ਸੌ ਸਾਲ ਦੀ ਹੋ ਗਈ ਸੀ। ਇਸ ਤਰ੍ਹਾਂ ਹੀ ਪਟੀਸ਼ਨਾਂ ਪਾਈਆਂ ਗਈਆਂ ਸੀ। ਉਹ ਵੀਰ ਦੀ ਪਟੀਸ਼ਨ ਜਿਹੜੀ ਪਾਉਣ ਕਾਰਨ ਸਜ਼ਾ ਘੱਟ ਹੋ ਗਈ ਸੀ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ, ਕਿਉਂਕਿ ਜਿਹੜੀ ਸਜ਼ਾ ਉਹਦੀ ਆ ਕਮ ਕੀਤੀ ਜਾਵੇ।
ਕਾਬਿਲ ਜ਼ਿਕਰ ਹੈ ਕਿ ਹਰਜਿੰਦਰ ਦੇ ਮਾਮਲੇ ਦੀ ਅਗਲੀ ਸੁਣਵਾਈ ਸਤਾਈ ਅਗਸਤ ਨੂੰ ਹੋਣੀ ਹੈ। ਹਰਜਿੰਦਰ ਨੂੰ ਇੱਕ ਵਕੀਲ ਵੀ ਦਿੱਤਾ ਗਿਆ ਹੈ ਅਤੇ ਪੁਲਿਸ ਨੇ ਇਸ ਦੇ ਖਿਲਾਫ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਹੈ, ਜਦਕਿ ਇਹ ਇੱਕ ਹਾਦਸਾ ਹੈ। ਇਸ ਤੋਂ ਪਹਿਲਾਂ ਹਰਜਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਸੀ ਕਿ ਅਮਰੀਕਾ ਅਤੇ ਆਸਟ੍ਰੇਲੀਆ ਦੇ ਵਿੱਚ ਹਰਜਿੰਦਰ ਦੇ ਨਾਮ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਅਤੇ ਉਹਨਾਂ ਇੱਕ ਸੌ ਚੁਹੱਤਰ ਖਾਤਿਆਂ ਦੇ ਬਾਰੇ ਪਤਾ ਹੋਣ ਦੀ ਗੱਲ ਆਖੀ ਹੈ। ਉਹਨਾਂ ਇਹ ਵੀ ਕਿਹਾ ਕਿ ਹਰਜਿੰਦਰ ਦੇ ਨਾਂ ਤੇ ਕਰੋੜਾਂ ਰੁਪਏ ਹੁਣ ਤੱਕ ਇਕੱਠੇ ਕੀਤੇ ਜਾ ਚੁੱਕੇ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਰਜਿੰਦਰ ਦੇ ਨਾਂ ਤੇ